ਹਾਂ ਵੀ ਦੋਸਤੋ, ਕੀ ਹਾਲ ਆ? ਮੈਂ ਤੁਹਾਡਾ ਆਪਣਾ Raju Bholu waliya ਤੇ ਆਪਾਂ ਅੱਜ ਗੱਲਬਾਤ ਕਰਦੇ ਆਂ ਬਹਿਰੂਪੀਆਂ ਦੀ। ਤੁਸੀਂ ਸੁਣਿਆ ਹੋਣਾ, ਪਹਿਲਾਂ ਪਿੰਡਾਂ ਦੇ ਵਿੱਚ ਨਾ ਬਹਿਰੂਪੀਏ ਆਉਂਦੇ ਹੁੰਦੇ ਸੀ ਤੇ ਉਹ ਅਹ, ਅਲੱਗ-ਅਲੱਗ ਤਰ੍ਹਾਂ ਦੀਆਂ ਪੇਸ਼ਕਸ਼ੀਆਂ ਕਰਦੇ ਹੁੰਦੇ ਸੀ, ਜਿਵੇਂ ਕੱਪੜੇ ਬਦਲ ਕੇ ਜਾਂ ਕੋਈ ਹੋਰ ਡਰਾਮੇ ਦਾ ਕਹਿ ਦਿੰਦੇ ਆ, ਯਾਨੀ ਕਿ ਵੀ ਸਾਡੇ ਤਾਂ ਹੀ ਆਉਂਦੇ ਸੀ ਵੀ ਬਹਿਰੂਪੀਏ। ਤੇ ਅੱਜ ਕੱਲ ਬਹਿਰੂਪੀਏ ਬਹੁਤ ਤਰ੍ਹਾਂ ਦੇ ਪੰਜਾਬ ਦੇ ਵਿੱਚ ਜਿਹੜੇ ਐਂਟਰ ਹੋ ਗਏ ਆ। ਸਾਰਿਆਂ ਨੂੰ ਪਤਾ, ਲੋਕ ਅੱਜ ਕੱਲ ਕਿਸੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਕਿ ਕੌਣ ਐ- ਪੰਜਾਬੀ ਆ, ਕੌਣ ਬਿਹਾਰ ਦਾ, ਕੌਣ ਯੂਪੀ ਦਾ, ਕੌ- ਕੌਣ ਕਿਤੋਂ ਦਾ, ਕਿਉਂਕਿ ਸ- ਬੋਲੀ ਦੀ ਗੱਲ ਹੁੰਦੀ ਸੀ ਵੀ ਪੰਜਾਬੀ ਬੋਲੀ ਆ ਜਿਹੜੀ ਅਹ, ਬਹੁਤ ਘੱਟ ਲੋਕ ਬੋਲਣੀ ਬਾਹਲੀ ਛੇਤੀ ਸਿੱਖ ਜਾਂਦੇ ਆ। ਪਰ ਜਿਹੜੇ ਬਾਹਰੋਂ ਆਣ ਕੇ ਲੋਕ ਵਸੇ ਸੀ, ਉਹ ਤਾਂ ਸਿੱਖ ਗਏ ਪੰਜਾਬੀ ਬੋਲੀ, ਪਰ ਸਾਨੂੰ ਹਿੰਦੀ ਬੋਲਣੀ ਨਹੀਂ ਆਈ। ਪਰ ਉਹਨਾਂ ਨੇ ਸਾਡੀ ਭਾਸ਼ਾ ਸਿੱਖ ਕੇ, ਸਾਡਾ ਪਹਿਰਾਵਾ ਅਹ, ਪਾ ਕੇ, ਜਿਵੇਂ ਕੁੜਤੇ ਪਜਾਮੇ ਹੋਏ, ਪੱਗਾਂ ਹੋਈਆਂ, ਹੋਰ ਜਾਣੀ ਕਿ ਵੀ ਉਹਨਾਂ ਨੇ ਬਹੁਤ ਚੀਜ਼ਾਂ ਸਾਡੀਆਂ ਜਿਹੜੀਆਂ ਅਹ, ਜਿਹੜੀਆਂ ਉਹ ਪਹਿਨ ਕੇ ਪਹਿਰਾਵਾ, ਤੇ ਕੋਸ਼ਿਸ਼ ਆ ਪੂਰੀ ਉਹਨਾਂ ਦੀ ਕਿ ਸਾਡੇ ਦੇ ਵਿੱਚ ਉਹ ਐਂਟਰੀ ਹੋ ਗਈ ਆ ਉਹਨਾਂ ਦੀ। ਆ ਤੁਸੀਂ ਫੋਟੋ ਦੇਖੋ, ਇਹ ਫੋਟਾ ਅਹ ਫੋਟੋ ਕਹਿੰਦੇ ਮੁੱਲਾਪੁਰ ਦੀ ਆ। ਇਹਨਾਂ ਨੇ ਉੱਤੇ ਪਰਨਾ ਦੇਖੋ ਕਿੱਡਾ ਸੋਹਣਾ ਬੰਨਿਆ ਹੋਇਆ ਤੇ ਇਹਨਾਂ ਨੇ ਪਹਿਲਾਂ ਕਹਿੰਦੇ ਬੱਕਰੀ ਖਾਧੀ ਆ ਜਿਹਦੇ ਪੇਟ ਦੇ ਵਿੱਚ ਬੱਚੇ ਸੀ। ਫੇਰ ਬਾਅਦ ਵਿੱਚ ਥੋੜੇ ਦਿਨਾਂ ਬਾਅਦ ਇਹਨਾਂ ਨੇ ਇੱਕ ਮੋਰ ਵੱਢ ਕੇ ਖਾਧਾ। ਕਿੱਡੀ ਭੈੜੀ ਗੱਲ ਆ ਕਿ ਮੋਰ ਨੂੰ ਖਾਣ ਵਾਲਾ ਬੰਦਾ ਕਿਹੋ ਜਿਹਾ ਹੋਊ। ਤੇ ਪਰਨਾ ਇਹਦੇ ਦੇਖ ਲਓ ਤੇ ਦੇਖ ਇਹ ਕਿੱਦਾਂ ਰਿਹਾ ਏ, ਤੇ ਇਹਦੀ ਇਹ ਇਹਨੂੰ ਕੋਈ ਮਨ ਤੇ ਡਰ ਨਹੀਂ, ਕੋਈ ਭੈ ਨਹੀਂ। ਤੇ ਇਹਦੀ ਇਹਦੀ ਬਨਾਵਟ ਤੋਂ ਤੁਸੀਂ ਦੇਖ ਸਕਦੇ ਹੋ ਇਹ ਬੰਦਾ ਪੰਜਾਬੀ ਲੱਗਦਾ ਏ ਤੁਹਾਨੂੰ ਪੂਰਾ, ਪਰ ਨਹੀਂ, ਇਹਦੀ ਦੱਸਣਾ ਲੋਕਾਂ ਦਾ ਇਹ ਹੈ ਕਿ ਇਹ ਬੰਦਾ ਇੱਥੋਂ ਦਾ ਨਹੀਂ ਹੈਗਾ। ਸਾਡੇ ਪੰਜਾਬ ਦੇ ਵਿੱਚ ਕਈ ਇਹੋ ਜਿਹੇ ਹੋਰ ਵੀ ਹੈਗੇ ਆ ਜਿਹੜੇ ਅਹ, ਉੱਤੋਂ ਪਹਿਰਾਵਾ ਜਿਹੜਾ ਪੰਜਾਬੀ ਦਾ ਹੀ ਆ, ਪਰ ਅੰਦਰੋਂ ਉਹ ਯੂਪੀ ਬਿਹਾਰ ਦੇ ਹੀ ਆ, ਕਿਉਂਕਿ ਆਦਤਾਂ ਕਦੇ ਵੀ ਬੰਦੇ ਦੀਆਂ ਨਹੀਂ ਜਾਂਦੀਆਂ ਹੁੰਦੀਆਂ ਹੈਗੀਆਂ, ਆਦਤਾਂ ਉਹੀ ਰਹਿੰਦੀਆਂ। ਸਹੀ ਕਹਿੰਦੇ ਸੀ, ਕੁਝ ਗਲਤ ਕਹਿੰਦੇ ਸੀ, ਪਰ ਚੜਾਇਆ ਕਿਹਨੇ? ਸਾਡੇ ਲੋਕਾਂ ਨੇ। ਹੁਣ ਜਦੋਂ ਇਹ ਇਹਨੂੰ ਪਤਾ ਲੱਗ ਗਿਆ ਕਿ ਇਹ ਮੈਂ ਸਿੱਖੀ ਦਾ ਪ੍ਰਚਾਰ ਕਰਦਾ ਜਾਂ ਕਿਵੇਂ, ਇਹਨੂੰ ਪਤਾ ਲੱਗ ਗਿਆ ਕਿ ਲੋਕ ਮੇਰੇ ਨਾਲ ਕਿਵੇਂ ਜੁੜਦੇ ਆ। ਹੁਣ ਇਹ ਦਸ ਹਜ਼ਾਰ ਰੁਪਈਆ ਪੋਡਕਾਸਟਾਂ ਤੋਂ ਮੰਗਣਾ ਸ਼ੁਰੂ ਕਰਤਾ ਇਹਨੇ ਕਿ ਜੀ ਮੈਨੂੰ ਪੋਡਕਾਸਟ ਦਿਓ ਤੇ ਮੈਂ ਤਾਂ ਹੀ ਤਾਂ ਅਹ, ਤੁਹਾਡੇ ਆਪਣੇ ਅਹ, ਪ੍ਰਚਾਰ ਕਰ ਰਿਹਾ।
ਮੈਂ ਇਹਨੇ ਇਹਨੂੰ ਕਿਸੇ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਤੂੰ, ਇਹ ਹੈਗਾ ਬੰਦਾ ਹੈ ਜਿਹੜਾ ਇਹ ਨੇਪਾਲ ਦਾ, ਇਹ ਆਇਆ ਇੱਥੇ ਪੰਜਾਬ 'ਚ, ਇਹ ਕਹਿੰਦਾ ਵੀ ਮੈਨੂੰ ਪੰਜਾਬ ਦੀ ਧਰਤੀ ਬਹੁਤ ਚੰਗੀ ਲੱਗਦੀ ਆ, ਪਰ ਮੈਂ ਉੱਥੋਂ ਜਿਹੜਾ ਹੈਗਾ ਇਹ ਨੇਪਾਲ ਉਹਨੂੰ ਚੰਗਾ ਨਹੀਂ ਸਮਝਦਾ। ਮੈਨੂੰ ਇਹ ਨਹੀਂ ਸਮਝ ਆਉਂਦਾ, ਜਿਹੜਾ ਬੰਦਾ ਆਪਦੀ ਧਰਤੀ ਦਾ ਨਹੀਂ ਬਣਿਆ, ਜਿੱਥੋਂ ਦਾ ਜੰਮਪਲ ਹੋਊ, ਜਿੱਥੋਂ ਦਾ ਮਾਂ ਪਿਓ ਹੋਊ, ਜਿੱਥੋਂ ਦਾ ਉਹਨਾਂ ਦਾ ਕੋਈ ਕਬੀਲਾ ਪਿੰਡ ਹੋਊ, ਤੇ ਫਿਰ ਆਪਣਾ ਕਿਵੇਂ ਬਣ ਜੂ? ਦੋਸਤੋ, ਇਹੋ ਜਿਹੇ ਬਹਿਰੂਪੀਏ ਪੰਜਾਬ ਦੇ ਵਿੱਚ ਬਹੁਤ ਜ਼ਿਆਦੇ ਆ ਚੁੱਕੇ ਆ। ਇਹ ਸਾਡੀ ਸਰਕਾਰਾਂ ਦੀ ਨਲਾਇਕੀ ਜਾਂ ਸਾਡੀ ਨਲਾਇਕੀ ਲਾ ਲਓ। ਕਈ ਇਹੋ ਜਿਹੀਆਂ ਵੀਡੀਓ ਦੇਖਦੇ ਆਪਾਂ, ਪੰਜਾਬੀ ਭਈਆਂ ਤੋਂ ਪੰਜਾਬੀਆਂ ਨੂੰ ਗਾਲਾਂ ਕਢਵਾਈ ਜਾਂਦੇ ਆ। ਥੋੜ੍ਹੀ ਜਿਹੀ ਵੀਡੀਓ ਨੈੱਟ ਤੇ ਬੜੀਆਂ ਆਈਆਂ ਇੱਕ, ਭਈਆਂ ਤੋਂ ਪੰਜਾਬੀਆਂ ਨੂੰ ਕੁਟਾਈ ਜਾਂਦੇ ਆ। ਇਹ ਸਾਡੇ ਮਾੜੇ ਦਿਨ ਆ ਜਿਹੜੇ ਪੰਜਾਬ ਦੇ, ਸ਼ੁਰੂਆਤ ਇਹਨਾਂ ਦੀ ਹੋ ਚੁੱਕੀ ਆ। ਇਹਨਾਂ ਦੇ ਵਿੱਚ ਸਰਕਾਰਾਂ ਕੁਛ ਨਹੀਂ ਕਰ ਰਹੀਆਂ ਹੈਗੀਆਂ ਨਾ। ਇੱਥੇ ਜਿਹੜਾ ਮਰਜ਼ੀ ਆਣ ਕੇ ਪੰਜਾਬ 'ਚ ਜ਼ਮੀਨ ਲਵੇ, ਜਿਹੜਾ ਮਰਜ਼ੀ ਇੱਥੇ ਆਣ ਕੇ ਕੋਈ ਰੇਹੜੀ ਲਾਵੇ, ਕਾਸੇ ਦੀ ਲਾਵੇ, ਜੋ ਮਰਜ਼ੀ ਵੇਚੇ। ਪਰ ਇੱਕ ਗੱਲ ਜ਼ਰੂਰ ਆ ਕਿ ਜਦੋਂ ਬਾਨਵੇਂ, ਤਰਾਨਵੇਂ, ਚੁਰਾਨਵੇਂ ਜਾਂ ਦੋ ਹਜ਼ਾਰ ਤੱਕ ਲਾ ਕੇ ਕਿਸੇ ਦੁਕਾਨਾਂ ਦੇ ਉੱਪਰ ਕੋਈ ਨਸ਼ਾ ਨਹੀਂ ਮਿਲਦਾ ਹੁੰਦਾ ਸੀ ਤੇ ਕਿਤੇ ਕੋਈ ਫੜ੍ਹੀ ਲਾ ਕੇ ਕੋਈ ਨਸ਼ਾ ਇਹੋ ਜਿਹਾ ਸਿਗਰਟਾਂ, ਬੀੜਾ ਜਾਂ ਕੋਈ ਹੋਰ ਇਹੋ ਜਿਹੀਆਂ ਚੀਜ਼ਾਂ ਕਦੇ ਨਹੀਂ ਵੇਚਦਾ ਸੀ। ਪਰ ਜਦੋਂ ਦੀ ਦੋ ਹਜ਼ਾਰ ਪੰਜ, ਛੇ ਜਾਂ ਦਸ ਤੋਂ ਇਹੋ ਜਿਹਾ ਇੱਥੇ ਆਇਆ ਹੜ੍ਹ ਪੰਜਾਬ ਦੇ ਵਿੱਚ, ਤੁਹਾਨੂੰ ਹਰ ਗਲੀ ਦੇ ਮੋੜ ਤੇ ਚਾਰ ਪੰਜ ਦੁਕਾਨਾਂ, ਹਰ ਸ਼ਹਿਰ ਦੇ ਵਿੱਚ ਸੜਕਾਂ ਦੇ ਉੱਪਰ, ਰੋਡਾਂ ਦੇ ਉੱਪਰ ਫੜੀਆਂ ਲਾ ਕੇ ਬੈਠੇ ਹੋਏ ਤੁਹਾਨੂੰ ਆਮ ਮਿਲ ਜਾਣਗੇ ਤੇ ਉਹ ਕਈਆਂ ਲੋਕਾਂ ਦੇ ਦਾੜ੍ਹੀ ਵੀ ਹੋਊਗੀ। ਤੇ ਇੱਕ ਗੱਲ ਹੋਰ ਆ, ਇਹ ਸਾਡੇ ਸਿੱਖ ਧਰਮ ਨੂੰ ਬਹੁਤ ਬਦਨਾਮ ਕਰਦੇ ਆ। ਕਈ ਲੋਕ ਦਾੜ੍ਹੀਆਂ ਰੱਖ ਕੇ ਤੇ ਉਹ ਮੰਗਦੇ ਆ ਚੌਂਕਾਂ ਦੇ ਉੱਪਰ, ਤੇ ਬਦਨਾਮ ਕੌਣ ਹੋ ਰਿਹਾ? ਸਰਦਾਰ। ਸਰਦਾਰ ਸਾਡੀ ਕੌਮ ਲੰਗਰ ਲਾਉਂਦੀ ਆ, ਲੋਕਾਂ ਨੂੰ ਦਵਾਈਆਂ ਦਵਾਉਂਦੀ ਆ, ਬੜੇ ਪੁੰਨ ਦੇ ਕੰਮ ਕਰਦੀ ਆ ਤੇ ਗੁਰਦੁਆਰਿਆਂ ਦੇ ਵਿੱਚ ਸਾਡੇ ਲੰਗਰ ਚੱਲਦਾ ਹੀ ਰਹਿੰਦਾ, ਜਿਹੜੀ ਸਾਡੀ ਸਭ ਤੋਂ ਵੱਡੀ ਪ੍ਰਾਪਤੀ ਆ, ਸਾਨੂੰ ਮਿਲੀ ਹੋਈ ਆ। ਪਰ ਇਹ ਲੋਕ ਉਹਨੂੰ ਵੀ ਬਦਨਾਮ ਕਰ ਰਹੇ ਆ। ਦੋਸਤੋ, ਬਹਿਰੂਪੀਆਂ ਤੋਂ ਬਚੋ। ਦੇਸ਼ ਸਭ ਦਾ ਸਾਂਝਾ ਹੈ, ਸਭ ਥਾਂ ਤੇ ਸਾਰੀ ਦੁਨੀਆ ਨੂੰ ਜਿੱਥੇ ਮਰਜ਼ੀ ਰਹਿ ਸਕਦੇ ਆ ਪੰਜਾਬੀ ਵੀ, ਪਰ ਉਹਨੂੰ ਇਹ ਨਾ ਹੋਵੋ ਵੀ ਤੁਸੀਂ ਜਿਹੜੇ ਮੁਲਕ ਦਾ ਖਾਓ ਤੇ ਉਸੇ ਨੂੰ ਨਿੰਦੋ। ਤੁਸੀਂ ਪੰਜਾਬ ਦਾ ਖਾ ਕੇ ਤੇ ਪੰਜਾਬ ਨੂੰ ਹੀ ਬਦਨਾਮ ਕਰੋ ਤੇ ਪੰਜਾਬੀਆਂ ਨੂੰ ਕੁੱਟੋ ਜਾਂ ਪੰਜਾਬੀਆਂ ਨਾਲ ਹੀ ਲੜੋ ਤੇ ਪੰਜਾਬ ਦੀਆਂ ਇੱਜ਼ਤਾਂ ਨੂੰ ਹੱਥ ਪਾਓ, ਇਹ ਗੱਲ ਚੰਗੀ ਨਹੀਂ। ਜੇ ਇੱਥੇ ਤੱਕ ਮੁੱਦਾ ਅੱਗੇ ਵਧ ਗਿਆ ਤੇ ਇਹਦਾ ਸਿੱਟੇ ਬਹੁਤ ਗਲਤ ਨਿਕਲਣਗੇ। ਪੰਜਾਬ ਜਿੰਨਾ ਠੰਡਾ ਹੈ, ਓਨਾ ਗਰਮ ਵੀ ਬਹੁਤ ਆ, ਗਰਮੀ ਵੀ ਬਹੁਤ ਜ਼ਿਆਦਾ ਕਰਦਾ। ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰੋ, ਪਰ ਬਚੋ ਬਹਿਰੂਪੀਆਂ ਤੋਂ। ਧੰਨਵਾਦ।